ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ sidhuzboutique kotduna ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਹਾਂਜੀ, ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ ਸਾਰੀਆਂ ਭੈਣਾਂ ਨੂੰ, ਸਾਰੇ ਵਿਊਅਰ ਨੂੰ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ, ਖਾਸ ਕਰਕੇ ਉਹਨਾਂ ਵਿਊਅਰਾਂ ਨੂੰ ਬੇਨਤੀ ਹੈ ਜੀ, ਰਿਕੁਐਸਟ ਹੈ ਜੀ ਇੱਕ ਸਾਡੇ ਬਣੀਓ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਸਾਡੇ ਕੋਲ ਤੁਹਾਡੇ ਕੋਲੇ ਪਹੁੰਚ ਸਕੇ, ਆਸਾਨੀ ਨਾਲ ਵੀਡੀਓ ਦੇਖ ਸਕੋ। ਹਾਂਜੀ, ਇੱਕ ਹੋਰ ਗੱਲ ਜੀ, ਸਾਡੇ instagram ਤੇ ਆਈਡੀ ਬਣੀ ਹੈ ਜੀ, ਜੋ sidhuzboutique kotduna ਦੇ ਨਾਂ ਤੇ ਬਣੀ ਹੈਗੀ, ਉਹਨਾਂ ਉੱਥੇ ਜਾ ਕੇ ਫੋਲੋ ਕਰੋ ਸਾਨੂੰ, ਸਾਡੇ ਪੇਜ ਨੂੰ ਫੋਲੋ ਕਰੋ। ਜਿਹੜਾ ਆਪਾਂ ਵੀਡੀਓ ਪਾਉਣੇ ਆ YouTube ਤੇ, ਉਹਦਾ ਲਿੰਕ ਇਹਦੇ ਵਿੱਚ ਦਿੱਤਾ ਹੋਇਆ ਜੀ, ਤੇ ਉੱਥੇ ਜਾ ਕੇ ਤੁਸੀਂ ਉੱਥੇ ਟੱਚ ਕਰਕੇ ਤੇ ਇੰਸਟਾ ਤੇ ਜਾ ਸਕਦੇ ਹੋ। ਉੱਥੇ ਨਵੇਂ ਨਵੇਂ ਡਿਜ਼ਾਈਨ ਦੇਖੋ, ਸੂਟ ਦੇਖੋ, ਸੋਹਣੇ ਸੋਹਣੇ ਪਿੱਕਾਂ ਦੇਖੋ। ਆਪਦੇ ਕੋਲ ਡਿਜ਼ਾਈਨ ਦੇਣੇ ਕੋਈ ਗੱਲ ਨਹੀਂ, ਆਪਦੇ ਕੋਲ ਵੀ ਦੇ ਸਕਦੇ ਹੋ। ਸਾਡੇ ਡਿਜ਼ਾਈਨ ਵਧੀਆ ਲੱਗਦੇ ਨੇ, ਸਾਡੇ ਵੀ ਤੁਸੀਂ ਡਿਜ਼ਾਈਨ ਸਾਡੇ ਡਿਜ਼ਾਈਨ ਵੀ ਸਾਨੂੰ ਦੇ ਕੇ ਉਹਦੇ ਵਿੱਚੋਂ ਐਡ ਕਰਵਾ ਸਕਦੇ ਹੋ, ਸਕਿੱਪ ਕਰਵਾ ਸਕਦੇ ਹੋ, ਫੈਬਰਿਕ ਬਦਲਾ ਸਕਦੇ ਹੋ, ਸੇਮ ਲੈ ਸਕਦੇ ਹੋ, ਹਨਾ। ਆਪੋ ਆਪਣੀ ਚੋਇਸ ਹੁੰਦੀ ਹੈ ਜੀ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਬੈਸਟ ਲੱਗਦਾ, ਉਹੀ ਤੁਸੀਂ ਸਾਨੂੰ ਦਿਓ। ਸਾਡਾ ਪੂਰਾ ਅਸੀਂ ਆਪਦੇ ਮਨੋਂ ਤਨੋਂ ਸਾਰਾ ਉਹ ਲਾ ਕੇ ਨਾ ਤੁਹਾਡੇ ਨਾਲ ਕੰਟੈਕਟ ਕਰਦੇ ਹਾਂ ਜੀ, ਤੁਹਾਡੇ ਨਾਲ ਡੀਲ ਕਰਦੇ ਹਾਂ ਆਪਦੇ ਮਨੋਂ ਤਨੋਂ। ਜੋ ਵੀ ਤੁਹਾਨੂੰ ਪਸੰਦ ਹੈ ਅਸੀਂ ਉਹੀ ਤੁਹਾਨੂੰ ਸੇਮ ਬਣਾ ਕੇ ਦਿੰਦੇ ਆਂਗੇ, ਠੀਕ ਹੈ ਜੀ। ਹਾਂਜੀ, ਅੱਜ ਵਾਲੇ ਸੂਟ ਨੇ ਜਿਹੜੇ ਆਪਣੇ ਉਹ ਨੇ ਜੀ, ਆਪਾਂ ਤੁਹਾਨੂੰ ਤਿੰਨ ਸੂਟ ਵਿਖਾਵਾਂਗੇ, ਤਿੰਨੇ ਗਰਮੀ ਦੇ ਰਿਕਾਰਡਿੰਗ ਜਿਹੜੀ ਫੈਬਰਿਕ ਹੈ, ਵੈਦਰ ਨੂੰ ਧਿਆਨ 'ਚ ਰੱਖਦੇ ਆਪਾਂ ਇਹ ਫੈਬਰਿਕ ਦੇ ਸੂਟ ਤਿਆਰ ਕੀਤੇ ਨੇ। ਤਿੰਨੇ ਹੀ ਇਹ ਔਨ ਆਰਡਰ ਤਿਆਰ ਕਰਵਾਏ ਹੋਏ ਨੇ ਜੀ। ਹਾਂਜੀ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਜੋ ਆਪਣੀ ਵੀਡੀਓ ਤੁਹਾਨੂੰ ਵਧੀਆ ਸਾਰਾ ਕੁਝ ਤੁਸੀਂ ਦੇਖ ਸਕੋ। ਭੈਣਾਂ ਬਾਅਦ ਵਿੱਚ ਮੈਸੇਜ ਕਰਦੀਆਂ ਨੇ ਜੀ ਇਹ ਫੈਬਰਿਕ ਕਿਹੜਾ ਹੈ, ਵਰਕ ਕਿਹੜਾ ਹੈ, ਨਾ। ਵਰਕ ਹੈ ਜੀ ਅੱਜ ਕੱਲ੍ਹ ਜਿਹੜਾ ਥਰੈਡ ਵਰਕ ਜ਼ਿਆਦਾ ਚੱਲਦਾ ਹੈਗਾ, ਕਿਉਂਕਿ ਜਿਹੜਾ ਆਪਾਂ ਹੁਣ ਸੋਬਰ ਜਿਹੇ ਸੂਟ ਸਿੰਪਲ ਸੋਬਰ ਜਿਹੇ ਬਣਦੇ ਨੇ ਗਰਮੀ ਦੇ ਰਿਗਾਰਡਿੰਗ, ਉਹ ਜ਼ਿਆਦਾ ਥਰੈਡ ਵਰਕ ਹੀ ਹੁਣ ਚੱਲਦਾ ਹੈਗਾ। ਅਤੇ ਵੈਸੇ ਜੇ ਕੋਈ ਆਪਾਂ ਬਾਹਰਲੇ ਵਿਊਅਰਾਂ ਵਾਸਤੇ ਦੂਜੇ ਬਣਾਉਣੇ ਹੈਗੇ, ਜਿਵੇਂ ਕਿ ਉੱਧਰ ਤਾਂ ਠੰਡ ਹੀ ਹੁੰਦੀ ਹੈਗੀ। ਹਾਂਜੀ, ਕੋਈ ਫੰਕਸ਼ਨ ਹੈ, ਕੁਛ ਵੀ ਆਪਣਾ ਸਾ ਹਰ ਤਰ੍ਹਾਂ ਦਾ ਆਪਣੇ ਕੋਲ ਵਰਕ ਦਾ ਪ੍ਰਬੰਧ ਹੈ ਜੀ। ਜੋ ਵੀ ਤੁਸੀਂ ਵਰਕ ਸਾਥੋਂ ਲੈਣਾ ਚਾਹੁੰਦੇ ਹੋ ਉਹੀ ਵਰਕ ਦੇਵਾਂਗੇ। ਜੋ ਵੀ ਤੁਸੀਂ ਕੁਛ ਵੀ ਆਪਾਂ ਵਰਕ ਹੋ ਗਿਆ ਹੈ ਨਾ, ਕੰਪਿਊਟਰ ਮਸ਼ੀਨ ਵਰਕ ਹੋ ਗਿਆ, ਅੱਡੋ ਅੱਡੀ ਉਹਨਾਂ ਦੇ ਰੇਂਜਾਂ ਦੇ ਵਿੱਚ ਫਰਕ ਪੈਂਦਾ ਜਾਊਗਾ ਜੀ। ਜੋ ਵੀ ਤੁਸੀਂ ਸਾਥੋਂ ਮੰਗੋਗੇ ਉਹੀ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਤੁਸੀਂ ਕੁਛ ਹੋਰ ਕਹੋਗੇ ਤੇ ਅਸੀਂ ਕੁਛ ਹੋਰ ਦੇਵਾਂਗੇ, ਠੀਕ ਹੈ ਜੀ। ਇਹੋ ਜਿਹੀ ਕੋਈ ਗੱਲ ਨਹੀਂ, ਤੁਹਾਡੇ ਰਿਕਾਰਡਿੰਗ ਹੀ ਚੱਲਣਾ ਹੈ, ਤੁਹਾਡੀ ਚੋਇਸ ਸਾਡਾ ਕੰਮ, ਦੋਨੇ ਚੀਜ਼ਾਂ ਆਪਾਂ ਰਲ ਮਿਲ ਕੇ ਚੱਲਾਂਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਅੱਜ ਵਾਲੇ ਜਿਹੜੇ ਸੂਟ ਵਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਸਾਨੂੰ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਸਭ ਤੋਂ ਪਹਿਲਾਂ ਅਸੀਂ ਸੂਟ ਵਿਖਾਉਣਾ ਜੀ ਤੁਹਾਨੂੰ ਮਸਲੀਨ ਤੇ, ਠੀਕ ਹੈ ਜੀ। ਮਸਲੀਨ ਦਾ ਸੂਟ ਬਣਿਆ ਹੋਇਆ, ਦੇਖੋ ਜੀ, ਮੈਂ ਤੁਹਾਨੂੰ ਰੇਟ ਨਾਲ ਦੇ ਨਾਲ ਮੈਂਸ਼ਨ ਕਰੂੰਗੀ ਜੀ, ਜਿਨ੍ਹਾਂ ਦੇ ਰੇਟ ਮੈਨੂੰ ਮੈਂ ਦੱਸ ਸਕਦੀ ਹਾਂ, ਠੀਕ ਹੈ ਜੀ, ਉਹਨਾਂ ਉਹਨਾਂ ਦੇ ਕਰੂੰਗੀ। ਜਿਨ੍ਹਾਂ ਦੇ ਵਿੱਚ ਕੋਈ ਮਿਸਟੇਕ ਹੈ, ਉਹ ਮੈਂ ਤੁਹਾਨੂੰ ਨਹੀਂ ਦੱਸਦੀ। ਮਿਸਟੇਕ ਹੋਰ ਨਹੀਂ ਜੀ ਵੀ ਆਪਾਂ ਸੋਥੋਂ ਵੱਧ ਲੈਣੇ, ਇਹਨਾਂ ਤੋਂ ਘੱਟ ਲੈਣੇ ਨੇ, ਇਹ ਗੱਲ ਨਹੀਂ ਹੈਗੀ। ਜਿਨ੍ਹਾਂ ਦੇ ਵਿੱਚ ਫਾਈਬਰ ਦਾ ਫੈਬਰਿਕ ਦਾ ਬਦਲਾਅ ਕਰ ਸਕਦੇ ਹੋ ਤੁਸੀਂ, ਉਹਨਾਂ ਦੇ ਵਿੱਚ ਮੈਂ ਕਰੂੰਗੀ। ਹਾਂਜੀ, ਜਿਹੜੇ ਮੇਰੇ ਇਹ ਬਣੇ ਹੋਏ ਨੇ ਸੂਟ, ਮੈਂ ਤੁਹਾਨੂੰ ਇਹਨਾਂ ਦਾ ਦੱਸ ਦੂੰਗੀ ਵੀ ਇਹ ਅਸੀਂ ਇੰਨੇ 'ਚ ਬਣਾਏ ਨੇ, ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਸਾਡਾ ਸੂਟ ਵੇਖੋ ਪਹਿਲਾਂ। ਤੁਹਾਨੂੰ ਜ਼ਿਆਦਾ ਨਹੀਂ ਖੋਲ੍ਹਦੀ ਕਿਉਂਕਿ ਮੈਨੂੰ ਤੈਹਾਂ ਮਾਰਨ ਤੇ ਬਹੁਤ ਟਾਈਮ ਲੱਗਦਾ, ਮੈਂ ਇਕੱਲੀ ਹਾਂ, ਜਗਦੀਪ ਹੈ ਨਹੀਂ। ਤੇ ਆਹ ਵੇਖੋ ਜੀ ਤੁਸੀਂ, ਪਹਿਲਾਂ ਤੁਸੀਂ ਵਰਕ ਦੇਖੋ ਇਹਦਾ, ਪੂਰਾ ਇਹ ਘੇਰੇ ਦਾ ਵਰਕ ਹੈ ਜੀ, ਦੇਖੋ ਤੁਸੀਂ ਦੇਖ ਸਕਦੇ ਹੋ। ਮਸਲੀਨ ਹੈ ਜੀ, ਮੌਸ ਕਲਰ ਤੇ ਇਹ ਬਣਿਆ ਹੋਇਆ ਹੈਗਾ ਮਸਲੀਨ ਦਾ ਸੂਟ, ਥ੍ਰੈਡ ਵਰਕ। ਵਰਕ ਤੁਹਾਨੂੰ ਮੈਂ ਨੇੜੇ ਕਰਕੇ ਵਿਖਾ ਦਿੰਦੀ ਹਾਂ। ਦੇਖੋ ਜੀ, ਕਿੰਨਾ ਪਿਆਰਾ ਵਰਕ ਬਣਿਆ ਹੋਇਆ, ਪੂਰਾ ਘੇਰੇ ਤੇ ਵਰਕ ਹੈ ਜੀ ਇਹ, ਬਾਹਾਂ ਤੇ ਵਰਕ ਨਹੀਂ ਹੈ ਜੀ ਇਹਦੇ ਉੱਤੇ, ਕਿਉਂਕਿ ਇਹ ਕਈਆਂ ਦੇ ਚੁਆਇਸ ਹੁੰਦੀ ਆ, ਆਪੋ ਆਪਦੀ ਚੁਆਇਸ ਹੈ ਜੀ, ਕਿਉਂਕਿ ਘੇਰਾ ਜ਼ਿਆਦਾ ਬਾਹਾਂ ਤੇ ਉਹਨਾਂ ਨੇ ਐਵੇਂ ਦੀ ਲੈਸ ਲਾਉਣੀ ਹੈ। ਜਿਹੜਾ ਇਹਦੇ 'ਚ ਕਲਰ ਪਾਏ ਹੋਏ ਨੇ ਗ੍ਰੀਨ ਤੇ ਇੱਕ ਨਾਭੀ ਆ ਕਹਿ ਸਕਦੇ ਆਪਾਂ, ਆਹ ਵਾਲਾ ਆਹ ਵਾਲਾ ਦੇਖੋ, ਨਾ ਤਾਂ ਇਹ ਲਾਲ ਹੈ ਨਾ ਹੀ ਇਹ ਮਹਿਰੂਨ ਹੈ, ਦੋਨਾਂ ਦਾ ਅੱਧ ਵਿਚਾਲਾ ਜਿਹਾ। ਇਹਦੇ ਵਿੱਚ ਸ਼ਾਇਦ ਵੀਡੀਓ ਵਿੱਚ ਜ਼ਿਆਦਾ ਰੈੱਡ ਆ ਰਿਹਾ ਹੈਗਾ, ਰੈੱਡ ਨਹੀਂ ਹੈਗਾ, ਇਹ ਮਹਿਰੂਨ ਕਲਰ ਹੈਗਾ। ਤੇ ਆਹ ਗ੍ਰੀਨ ਵਾਲਾ ਤੇ ਆਹ ਪੀਚ ਜਿਹਾ ਪੀਚ ਜਿਹਾ ਕਲਰ, ਬਹੁਤ ਹੀ ਸੋਹਣਾ ਕੰਬੀਨੇਸ਼ਨ ਕੀਤਾ ਹੋਇਆ ਜੀ ਇਹਦੇ ਵਿੱਚ। ਹਾਂਜੀ, ਇਹਦੇ ਨਾਲ ਦੁਪੱਟਾ ਬਣਿਆ ਹੋਇਆ ਹੈਗਾ, ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆਗੇ। ਬਹੁਤ ਪਿਆਰਾ ਦੁਪੱਟਾ ਜੀ ਇਹਦੇ ਨਾਲ, ਦੇਖੋ ਤੁਸੀਂ ਮਸਲੀਨ ਦਾ ਦੁਪੱਟਾ। ਕਲਰ ਦਾ ਬਹੁਤ ਫਰਕ ਆ ਰਿਹਾ ਜੀ, ਕਲਰ ਇਹ ਨਹੀਂ ਹੈ, ਕਲਰ ਮਹਿਰੂਨ ਹੈ ਜੋ ਇਹਦੇ ਵਿੱਚ ਦਿਸ ਰਿਹਾ ਤੁਹਾਨੂੰ, ਕਲਰ ਇਹ ਨਹੀਂ ਹੈਗਾ, ਕਲਰ ਮਹਿਰੂਨ ਹੈ, ਕਿਉਂਕਿ ਕੈਮਰਾ ਦਾ ਫਰਕ ਪੈ ਜਾਂਦਾ ਜੀ। ਇਸ ਤਰ੍ਹਾਂ ਇਹ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਸੌਰੀ ਪੁੱਠਾ ਦਿਖਾ ਰਹੀ ਹਾਂ। ਇਸ ਤਰ੍ਹਾਂ ਇਹ ਦੇਖੋ ਜੀ, ਫੋਰ ਸਾਈਡ ਇਸ ਤਰ੍ਹਾਂ ਤੁਹਾਨੂੰ ਕੱਟ ਵਰਕ ਮਿਲੂਗਾ ਤੇ ਆਹ ਤੁਹਾਨੂੰ ਫਲਾਰ ਮਿਲੂਗਾ ਇਸ ਦੇ ਨਾਲ ਦਾ ਫਲਾਰ, ਠੀਕ ਹੈ ਜੀ। ਇਹ ਮਿਲੂਗਾ ਸਪੇਸ ਛੱਡ ਛੱਡ ਕੇ, ਸਪੇਸ ਛੱਡ ਕੇ ਇਸ ਤਰ੍ਹਾਂ ਇੱਕ ਇੱਥੇ ਆ ਗਿਆ, ਇੱਕ ਇੱਥੇ ਆ ਗਿਆ ਤੇ ਇੱਕ ਆ ਗਿਆ ਇੱਥੇ ਆ ਗਿਆ। ਤੇ ਢਾਈ ਮੀਟਰ ਦਾ ਦੁਪੱਟਾ ਖੁੱਲ੍ਹਾ ਡੁੱਲਾ ਮਿਲੂ ਜੀ। ਮਸਲੀਨ ਦੇਖੋ ਤੁਸੀਂ, ਇਹਦੇ ਵਿੱਚ ਆਹ ਸਿੱਪੀ ਸਤਾਰੇ ਜਿਹਾ ਬਣਿਆ ਹੋਇਆ ਰੈਡੀਮੇਡ ਮਸਲੀਨ ਦਾ ਦੁਪੱਟਾ ਇਹ ਸੌਫਟ ਵਾਲਾ, ਠੀਕ ਹੈ ਜੀ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ ਇਹਦਾ। ਇਸ ਤਰ੍ਹਾਂ ਇਹਦਾ ਸੂਟ ਹੈ ਇਹ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਇਸ ਤਰ੍ਹਾਂ ਵੀ ਕਰਕੇ ਦਿਖਾ ਦਿਆਂ, ਦੇਖੋ ਜੀ, ਇਸ ਤਰ੍ਹਾਂ ਇਹ ਕੰਬੀਨੇਸ਼ਨ ਕੀਤਾ ਹੋਇਆ ਸੀ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ। ਜੇ ਕਿਸੇ ਨੇ ਬਾਏ ਕਰਨਾ ਹੈਗਾ, ਇਹ ਅਸੀਂ ਆਪ ਨਹੀਂ ਵਰਕ ਕਰਵਾਇਆ ਜੀ, ਮੈਂ ਸਾਰੀ ਗੱਲ ਤੁਹਾਨੂੰ ਖੁੱਲ੍ਹ ਕੇ ਦੱਸੂੰਗੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਕੋਈ ਓਹਲਾ ਰੱਖਾਂਗੇ, ਠੀਕ ਹੈ ਜੀ। ਹਾਂਜੀ, ਸਕਰੀਨਸ਼ਾਟ ਲੈ ਕੇ ਸਾਨੂੰ ਜਲਦੀ ਜਲਦੀ ਸਕਰੀਨਸ਼ਾਟ ਦੇ ਦਿਓ। ਸਾਡਾ ਕੰਟੈਕਟ ਨੰਬਰ ਹੈ ਜੀ ਛਿਆਸੀ ਨੌ ਸੌ ਅਠਾਨਵੇਂ ਤਰਤਾਲੀ ਤਿੰਨ ਸੌ ਪੰਦਰਾਂ। ਕੰਟੈਕਟ ਨੰਬਰ ਇੱਕ ਵਾਰ ਫੇਰ ਦੱਸਦੇ ਹਾਂ ਜੀ, ਛਿਆਸੀ ਨੌ ਸੌ ਅਠਾਨਵੇਂ ਤਰਤਾਲੀ ਤਿੰਨ ਸੌ ਪੰਦਰਾਂ, ਸਕਰੀਨ 'ਤੇ ਸ਼ੋਅ ਹੋ ਰਿਹਾ ਹੈ।
ਸਿੰਪਲ ਕਾਲ ਕਰੋ, WhatsApp ਕਾਲ ਕਰੋ, ਕਿਸੇ ਵੀ ਤਰ੍ਹਾਂ ਦਾ ਸਾਡੇ ਨਾਲ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਇਹ ਸੂਟ ਨੂੰ ਬਾਏ ਕਰਨ ਵਾਸਤੇ ਇਹਦਾ ਰੇਟ ਹੈ ਜੀ ਤੇਰਾਂ ਸੌ ਪੰਜਾਹ, ਠੀਕ ਹੈ ਜੀ। ਤੇਰਾਂ ਸੌ ਪੰਜਾਹ ਦੇ ਵਿੱਚ ਸੂਟ ਤੁਹਾਡੇ ਘਰੇ ਆ ਜਾਊਗਾ ਜੀ ਇਹ। ਤੁਸੀਂ ਇਹਨਾਂ ਨੂੰ ਇਹਨੂੰ ਕਿਵੇਂ ਵੀ ਉਹ ਕਰ ਸਕਦੇ ਹੋ। ਇਹ ਰੈਡੀਮੇਡ ਸੂਟ ਬਣਿਆ ਹੋਇਆ ਸਾਡੇ ਕੋਲ, ਠੀਕ ਹੈ ਜੀ। ਰੈਡੀਮੇਡ ਸੂਟ ਹੈ, ਅਸੀਂ ਆਪ ਤਿਆਰ ਕਰਵਾਉਂਦੇ ਹਾਂ, ਹਨਾ। ਜਿਹੜਾ ਆਪ ਦਾ ਇਹ ਹੁੰਦਾ ਜੀ, ਜਿਹੜਾ ਇਹ ਵਰਕ ਹੁੰਦਾ ਜਿਹੜਾ, ਇਹ ਕੰਪਿਊਟਰ ਮਸ਼ੀਨਾਂ ਨਾਲ ਹੁੰਦਾ। ਕਈ ਕਈ ਸੂਟ ਇਕੱਠੇ ਲੱਗ ਜਾਂਦੇ ਨੇ। ਸਾਰੀ ਗੱਲ ਦੱਸਾਂਗੇ ਜੀ, ਕੋਈ ਓਹਲਾ ਨਹੀਂ, ਕੁਛ ਨਹੀਂ ਇਹਦੇ ਵਿੱਚ ਹੈਗਾ, ਪਰ ਵਰਕ ਬਹੁਤ ਸਾਫ਼ ਹੈ, ਠੀਕ ਹੈ ਜੀ। ਇਹ ਤਾਂ ਕਰਕੇ ਤੇਰਾਂ ਸੌ ਪੰਜਾਹ ਵਿਦ ਦੁਪੱਟਾ ਤੇਰਾਂ ਸੌ ਪੰਜਾਹ ਬਾਏ ਕਰ ਸਕਦੇ ਹੋ ਜੀ ਤੁਸੀਂ ਸੂਟ, ਕਿਸੇ ਵੀ ਭੈਣ ਨੂੰ ਚਾਹੀਦਾ ਹੋਵੇ ਸੂਟ। ਹਾਂਜੀ, ਫੈਬਰਿਕ ਦੀ ਮੁੱਲ ਹੈ ਜੀ, ਸਾਰਾ ਕੁਝ ਤੁਹਾਨੂੰ ਫ੍ਰੀ ਮਿਲ ਰਿਹਾ ਨਾਲ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ। ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ ਤੇ ਸਕਰੀਨਸ਼ਾਟ ਲੈ ਕੇ ਦੱਸਿਆ ਕਰੋ ਜੀ। ਜੇ ਜਿਹੜਾ ਤੁਸੀਂ ਕਹਿ ਦਿੰਦੇ ਹੋ ਸਾਨੂੰ ਹਨਾ ਦੀਦੀ, ਜਿਹੜਾ ਤੁਸੀਂ ਉਹ ਸੂਟ ਵਿਖਾਇਆ ਸੀ ਉਹਦਾ ਰੇਟ ਦੱਸੋ, ਮੈਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਜੀ। ਤੁਸੀਂ ਸਕਰੀਨਸ਼ਾਟ ਦਿਆ ਕਰੋ, ਸਕਰੀਨਸ਼ਾਟ ਦਾ ਜਦੀ ਪਤਾ ਲੱਗਣਾ ਜਦੀ ਤੁਹਾਡੇ ਮੈਸੇਜ ਦਾ ਰਿਪਲਾਈ ਆ ਜਾਂਦਾ। ਪਹਿਲਾਂ ਮੈਂ ਸੂਟ ਭਾਲਦੀ ਹਾਂ ਤਾਂ ਤੁਹਾਨੂੰ ਕੋਈ ਕੰਮ ਹੋ ਜਾਂਦਾ ਜੀ, ਫਿਰ ਆਪਾਂ ਤਾਂ ਕਰਕੇ ਲੇਟ ਹੋ ਜਾਂਦੇ ਹਾਂ। ਹੁਣ ਆਪਣਾ ਅਗਲਾ ਸੂਟ ਜੀ ਮਸਲੀਨ ਦਾ, ਮਸਲੀਨ ਦਾ ਸੂਟ ਡਾਈ ਕਰਵਾਇਆ ਹੋਇਆ, ਵਾਈਟ ਸੂਟ ਡਾਈ ਕਰਵਾ ਕੇ ਤਿਆਰ ਕੀਤਾ ਹੋਇਆ। ਤੁਸੀਂ ਮਸਲੀਨ ਦੇਖੋ ਜੀ, ਇਹ ਸਾਡਾ ਆਪ ਦਾ ਆਪ ਦਾ ਡਾਈ ਕਰਵਾ ਕੇ ਆਪ ਆਪ ਇਹਦੇ ਉੱਤੇ ਵਰਕ ਕੀਤਾ ਹੋਇਆ ਇਸ ਤਰ੍ਹਾਂ। ਇਹ ਕਿਸੇ ਯੂਨੀਫਾਰਮ ਹੈ ਜੀ, ਕਿਸੇ ਭੈਣ ਦੀ, ਵਰਕਰ ਨੇ ਜੀ ਉਹ ਆਪਣੇ ਸਰਕਾਰੀ ਹਸਪਤਾਲ ਦੇ ਵਿੱਚ, ਤੇ ਉਹਨਾਂ ਨੇ ਇਹ ਉਹ ਕਰਵਾਇਆ ਹੈਗਾ, ਠੀਕ ਹੈ ਜੀ। ਉੱਥੇ ਉਹ ਸਟਾਫ ਮੈਂਬਰ ਹੈ, ਸਟਾਫ ਨਰਸ ਹੈ ਜੀ। ਸੌਰੀ ਜੇ ਮੈਥੋਂ ਕੁਛ ਗਲਤ ਕਿਹਾ ਗਿਆ ਹੋਵੇ, ਭੈਣ ਨੂੰ ਗੁੱਸਾ ਵੀ ਨਾ ਲੱਗੇ ਜੀ। ਸਟਾਫ ਨਰਸ ਹੈ ਸ਼ਾਇਦ ਉਹ, ਤੇ ਉਹਨਾਂ ਨੇ ਇਹ ਸੂਟ ਸਾਥੋਂ ਤਿਆਰ ਕਰਵਾਇਆ। ਉਹਨਾਂ ਦੀ ਯੂਨੀਫਾਰਮ ਹੈ ਜੀ, ਉਹਦੇ ਨਾਲ ਇਸ ਤਰ੍ਹਾਂ ਉਹਨਾਂ ਨੇ ਹਲਕਾ ਜਿਹਾ ਵਰਕ ਕਰਵਾਇਆ, ਕਹਿੰਦੇ ਪਤਾ ਨਾ ਲੱਗੇ, ਨਾਲ ਦੇ ਹੀ ਧਾਗੇ ਦਾ, ਨਾਲ ਦੇ ਥ੍ਰੈਡ ਦਾ ਵਰਕ ਚਾਹੀਦਾ ਸਾਨੂੰ। ਤੁਸੀਂ ਵੇਖ ਸਕਦੇ ਹੋ, ਅਸੀਂ ਕੋਈ ਵੀ ਇਹਦੇ ਵਿੱਚ ਉਹ ਨਹੀਂ ਕੀਤਾ ਹੈਗਾ, ਹੋਰ ਕੁਛ ਨਹੀਂ, ਬਸ ਸਿਰਫ ਤੇ ਸਿਰਫ ਇਕੱਲਾ ਇਸ ਤਰ੍ਹਾਂ ਦਾ ਵਰਕ ਕਰਾਇਆ ਉਹਨਾਂ ਨੇ। ਬਹੁਤ ਹੀ ਪਿਆਰਾ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਫੈਬਰਿਕ ਮਸਲੀਨ ਦਾ, ਤੇ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜੀ। ਮੈਂ ਮੇਰਾ ਮੇਨ ਮਕਸਦ ਹੈ ਤੁਹਾਨੂੰ ਸਾਡੀ ਫੈਬਰਿਕ ਦਿਖਾਉਣ ਦਾ। ਦੇਖੋ ਜੀ, ਲਾਈਨਿੰਗ ਲਵਾਓ ਨਾ ਲਵਾਓ ਤੁਹਾਡੀ ਮਰਜ਼ੀ, ਪਰ ਲਾਈਨਿੰਗ ਨਾਲ ਕੱਪੜੇ ਦੀ ਦੇਖੋ ਸੋਹਣੀ ਹੋ ਜਾਂਦੀ ਹੈ। ਕੱਪੜੇ ਦੇ ਲੌਂਗ ਟਾਈਮ ਤੱਕ ਚੱਲਣ ਦਾ ਆਪਾਂ ਨੂੰ ਕੋਈ ਉਹ ਨਹੀਂ ਹੁੰਦਾ ਵੀ ਖਰਾਬ ਹੋ ਜਾਊਗਾ ਕੱਪੜਾ, ਠੀਕ ਹੈ ਜੀ। ਕਿਉਂਕਿ ਇਹ ਚੀਜ਼ਾਂ ਤਿੰਨ ਚਾਰ ਆਪਾਂ ਸੀਜ਼ਨ ਪਾ ਸਕਦੇ ਹਾਂ, ਕਿਧਰੇ ਨਹੀਂ ਜਾਂਦੀਆਂ, ਨਾ ਇਹਨਾਂ ਦਾ ਰਿਵਾਜ ਆਵੇ ਇਹ ਚੀਜ਼ਾਂ। ਤੇ ਕਲਰ ਦਾ ਬਹੁਤ ਜ਼ਿਆਦਾ ਫਰਕ ਆ ਰਿਹਾ ਜੀ। ਕਲਰ ਦਾ ਹੁਣ ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਲਾਈਟ ਦਿਸ ਰਿਹਾ, ਇਹ ਹੈਗਾ ਮਹਿਰੂਨ ਕਲਰ ਹੈ, ਮਹਿਰੂਨ ਤੋਂ ਥੋੜ੍ਹਾ ਜਿਹਾ ਹਟ ਕੇ ਹੈ, ਠੀਕ ਹੈ ਜੀ। ਹਾਂਜੀ, ਇਹ ਆ ਗਿਆ ਆਪਣਾ ਦੂਜਾ ਸੂਟ। ਹੁਣ ਮੈਂ ਦਿਖਾਉਣੀ ਆ ਤੁਹਾਨੂੰ ਤੀਜਾ ਸੂਟ।
ਤੀਜਾ ਸੂਟ ਹੈ ਜੀ ਆਪਣਾ, ਦੇਖ ਸਕਦੇ ਹੋ ਤੁਸੀਂ, ਜੋਰਜੱਟ ਜੋਰਜੱਟ ਫੈਬਰਿਕ ਡਾਈ ਕਰਾਈ ਹੋਈ, ਆਪ ਖੁਦ ਦਾ ਸਾਡਾ ਫੈਬਰਿਕ ਹੈ, ਖੁਦ ਹੀ ਅਸੀਂ ਆਪ ਡਾਈ ਕਰਵਾ ਕੇ ਵਰਕ ਕਰਵਾਇਆ ਹੋਇਆ, ਮਸ਼ੀਨੀ ਵਰਕ। ਵੇਖੋ ਜੀ ਤੁਸੀਂ ਮਸ਼ੀਨੀ ਵਰਕ। ਘੇਰਾ ਜੀ ਆਹ ਇੱਧਰਲੇ ਚਾਕ ਤੇ ਆਊਗਾ, ਆਹ ਵਰਕ ਇੱਧਰਲੇ ਚਾਕ ਤੇ ਆਊਗਾ, ਠੀਕ ਹੈ ਜੀ। ਧਿਆਨ ਨਾਲ ਦੇਖੋ, ਆ ਇਸ ਤਰ੍ਹਾਂ ਬੇਲ ਹੈ ਜੀ, ਫਲਾਰ ਹੈ ਜੀ, ਇਸ ਤਰ੍ਹਾਂ ਵੇਖੋ ਤੁਸੀਂ ਵੇਖ ਸਕਦੇ ਹੋ। ਤੁਸੀਂ ਪਹਿਲਾਂ ਵਰਕ ਦਾ ਕੰਮ ਦੇਖੋ ਸਾਡੇ ਦਾ, ਦੇਖੋ ਜੀ ਤੁਸੀਂ ਵਰਕ ਦੇਖੋ ਸਾਡਾ, ਕੋਈ ਕਿਸੇ ਪਾਸੋਂ ਆਏ ਨਹੀਂ ਹੈਗਾ ਵੀ ਕੋਈ ਧਾਗਾ ਇੱਧਰ ਉੱਧਰ ਹੈਗਾ। ਹਾਂਜੀ, ਇਹ ਹੈ ਘੇਰਾ, ਭੈਣ ਨੇ ਔਨ ਆਰਡਰ ਤਿਆਰ ਕਰਵਾਇਆ, ਨਾਪ ਦੇ ਕੇ ਤਿਆਰ ਕਰਵਾਇਆ, ਡਿਜ਼ਾਈਨ ਸਾਡੇ ਕੋਲੋਂ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਕੀਤਾ, ਉਹਦੇ 'ਚ ਥੋੜ੍ਹਾ ਜਿਹਾ ਕਟਵਾਇਆ ਹੈਗਾ, ਸਕਿੱਪ ਕਰਵਾਇਆ, ਠੀਕ ਹੈ ਜੀ। ਅਤੇ ਆਹ ਹੋ ਗਿਆ, ਇੱਕ ਚਾ ਉਹ 'ਤੇ ਜਾਊਗਾ, ਆਹ ਇੱਕ ਚਾਕ 'ਤੇ ਜਾਊਗਾ, ਠੀਕ ਹੈ ਜੀ। ਘੇਰੇ ਦਾ ਕੰਮ ਹੁਣ ਤੁਹਾਨੂੰ ਵਿਖਾਉਣੀ ਆ ਮੈਂ ਬਾਜੂ। ਆ ਆਹ ਜੀ ਆ ਗਏ ਇਹਦੇ ਬਾਜੂ ਦਾ ਕੰਮ, ਇੱਕ ਬਾਜੂ ਇੱਥੇ ਬਣੂਗੀ ਤੇ ਇੱਕ ਬਾਜੂ ਬਣੂ ਇੱਥੇ, ਆਹ ਬਾਜੂ ਦਾ ਕੰਮ ਆ ਗਿਆ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੋਰਜੱਟ ਹੈ ਜੀ, ਇਹ ਜੋਰਜੱਟ ਇਹਨੂੰ ਆਪਾਂ ਮੰਨ ਨਹੀਂ ਸਕਦੇ ਵੀ ਇਹ ਜੋਰਜੱਟ ਹੈ। ਆਹ ਦੇਖੋ ਜੀ ਤੁਸੀਂ, ਠੀਕ ਹੈ ਜੀ। ਇਹ ਡਾਈ ਕਰਵਾਇਆ ਹੋਇਆ ਕਲਰ ਦਾ, ਇਹਦੇ 'ਚ ਥੋੜ੍ਹਾ ਜਿਹਾ ਇਹ ਜ਼ਿਆਦਾ ਤੁਹਾਡੇ ਬਣੀ ਡਾਰਕ ਦਿਸ ਰਿਹਾ, ਪਰ ਇਹ ਮਸਟਰਡ ਮਸਟਰਡ ਜਾਂ ਯੈਲੋ ਹੈ, ਮਸਟਰਡ ਯੈਲੋ ਆਪਾਂ ਕਹਿ ਸਕਦੇ, ਤੁਹਾਡੇ ਬਣੀ ਜ਼ਿਆਦਾ ਇਹ ਅੰਬਰਸੀਆ ਜਿਹਾ ਦਿਸ ਰਿਹਾ, ਠੀਕ ਹੈ ਜੀ। ਆਹ ਦੇਖੋ ਜੀ ਫੈਬਰਿਕ ਤੁਸੀਂ, ਤੇ ਜਿਹੜੇ ਥ੍ਰੈਡ ਦੇ ਵਿੱਚ ਆਪਾਂ ਕਲਰ ਲਾਏ ਨੇ ਫਰੋਜੀ ਤੇ ਪਿੰਕ, ਇਹ ਆਪਾਂ ਕੀਤਾ ਹੈਗਾ ਸ਼ੇਡ ਦੇ ਕਲਰ ਪਾਏ ਨੇ ਜੀ, ਇਹ ਸ਼ੇਡ ਦੇ, ਠੀਕ ਹੈ ਜੀ। ਆਹ ਦੇਖੋ ਤੁਹਾਨੂੰ ਫਲਾਰ ਦਿਖਾਉਣੀ ਤੁਹਾਨੂੰ ਬਿਲਕੁਲ ਨੇੜੇ ਕਰਕੇ। ਇਹ ਬਾਜੂ ਦਾ ਕੰਮ ਆ ਗਿਆ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਬਾਟਮ ਦਾ ਵਰਕ, ਠੀਕ ਹੈ ਜੀ, ਕਿਉਂਕਿ ਉਹ ਫਿਰ ਮਿਣ ਮਿਣ ਕੇ ਕਰਨਾ ਪੈਂਦਾ ਨਾ, ਇਹ ਉਸੇ ਤਰ੍ਹਾਂ ਫਿਰ ਜਿਹਦਾ ਆਪਾਂ ਕੱਟ ਕੱਟ ਕੇ ਕਰੀਏ ਫਿਰ ਉਹ ਤਰ੍ਹਾਂ ਬਣ ਜਾਂਦਾ। ਹੁਣ ਇਹ ਸਾਰੇ ਫੈਬਰਿਕ ਤੇ ਨਿਸ਼ਾਨੀਆਂ ਲਾ ਕੇ ਜਿਵੇਂ ਜਿਵੇਂ ਬਾਟਮ ਬਣਨੀ ਹੈ, ਜਿੱਥੋਂ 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 ਬਾਜੂ ਬਣਨੇ ਨੇ ਉੱਥੇ ਉੱਥੇ ਉਹ ਕੀਤਾ ਹੋਇਆ। ਇਹ ਆ ਆ ਗਿਆ ਜੀ ਇਹਦੇ ਬਾਟਮ, ਦੇਖੋ ਜੀ, ਇਹ ਸਟੇਟ ਸਲਵਾਰ ਦਾ ਸਟੇਟ ਬਾਟਮ ਦੇ ਵਰਕ ਹੈ ਜੀ। ਆਹ ਦੇਖੋ ਇਸ ਤਰ੍ਹਾਂ ਇਹਦਾ ਇਹ ਆਊਗਾ ਮੂਹਰੀ ਤੇ ਵਰਕ, ਠੀਕ ਹੈ ਜੀ। ਆਹ ਮੂਹਰੀ ਤੇ ਵਰਕ ਆ ਗਿਆ, ਇੱਕ ਆਹ ਆ ਗਿਆ ਤੇ ਇੱਕ ਆ ਗਿਆ ਜੀ ਆਹ, ਇੱਕ ਆ ਗਿਆ, ਤੇ ਇੱਕ ਮੂਹਰੀ ਆਹ ਆ ਗਈ, ਇੱਕ ਮੂਹਰੀ ਆਹ ਆ ਗਈ। ਨਾਲ ਤਾਂ ਇਹਦੇ ਬਾਜੂ, ਘੇਰਾ ਤੇ ਬਾਟਮ, ਤਿੰਨ ਚੀਜ਼ਾਂ ਤੇ ਇਹਦਾ ਵਰਕ ਹੈ ਜੀ, ਤਿੰਨ ਤਿੰਨ ਥਾਵੇਂ ਵਰਕ ਹੋਇਆ ਹੋਇਆ ਜੀ। ਇਹਦਾ ਫੈਬਰਿਕ ਦਾ ਕੋਈ ਮੁੱਲ ਨਹੀਂ, ਬਹੁਤ ਹੀ ਸੋਹਣੀ ਫੈਬਰਿਕ ਜੋਰਜੱਟ ਦਾ ਇਹ ਹੋਏਗਾ ਜੀ, ਜੋਰਜੱਟ ਫੈਬਰਿਕ, ਪਰ ਆਪਦੀ ਡਾਈ ਕਰਵਾਈ ਹੋਈ ਹੈ ਨਾ ਜੀ। ਤੁਹਾਨੂੰ ਹੁਣ ਮੈਨੂੰ ਐਂ ਲੱਗਦਾ ਹੈਗਾ ਵੀ ਇਹਦੇ ਵਿੱਚ ਦਿਸ ਨਹੀਂ ਰਿਹਾ ਹੋਣਾ ਚੰਗੀ ਤਰ੍ਹਾਂ, ਪਰ ਇਹ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਬਹੁਤ ਹੀ ਸੋਹਣਾ। ਇਹਦੇ ਉੱਤੇ ਆਪਾਂ ਕਿਸੇ ਕਿਵੇਂ ਵੀ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਹਾਂਜੀ, ਬਾਏ ਕਰੋ sidhuzboutique kotduna ਤੋਂ ਜੀ, ਜੋ ਵੀ ਤੁਹਾਨੂੰ ਚਾਹੀਦਾ ਉਹੀ ਤੁਹਾਨੂੰ ਮਿਲੂਗਾ। ਜੇ ਤੁਸੀਂ ਪ੍ਰਿੰਟ ਸੂਟ ਲੈਣੇ ਨੇ, ਪ੍ਰਿੰਟ ਸੂਟ ਲੈ ਸਕਦੇ ਹੋ। ਜੇ ਤੁਸੀਂ ਵਰਕ ਕਰਵਾਉਣਾ ਤਾਂ ਫੈਬਰਿਕ ਤੇ ਵਰਕ ਕਰਵਾ ਸਕਦੇ ਹੋ। ਸਾਡੇ ਕੋਲੋਂ ਵੀ ਫੈਬਰਿਕ ਲੈ ਸਕਦੇ ਹੋ। ਜੇ ਨੇੜੇ ਤੇੜੇ ਦੀਆਂ ਭੈਣਾਂ ਨੇ ਤਾਂ ਉਹ ਆਪਦੇ ਕੋਲੋਂ ਫੈਬਰਿਕ ਦੇ ਕੇ ਵਰਕ ਵੀ ਕਰਵਾ ਸਕਦੀਆਂ, ਠੀਕ ਹੈ ਜੀ। ਤੁਹਾਨੂੰ ਆਪਸ਼ਨ ਹੈ ਜੀ ਇਹ, ਐ ਨਹੀਂ ਹੈਗਾ ਅਸੀਂ ਐ ਨਹੀਂ ਕਹਿੰਦੇ ਹੈਗੇ ਨਾ ਜੀ ਅਸੀਂ ਨਹੀਂ ਤੁਹਾਡੀ ਫੈਬਰਿਕ ਫੜਦੇ। ਕਈਆਂ ਭੈਣ ਹੁੰਦਾ ਜੀ ਕਿਸੇ ਨੂੰ ਵੀ ਚੱਲ ਆਪਦੇ ਅਸੀਂ ਹੱਥੀਂ ਦੇ ਕੇ ਉਹ ਕਰੀਏ, ਕਈਆਂ ਨੂੰ ਵਹਿਮ ਪੈ ਜਾਂਦਾ ਜੀ ਕੋਈ ਉਹ ਮਹਿੰਗੀ ਨਾ ਲਾਉਂਦੇ, ਸਸਤੀ ਨਾ ਲਾਉਂਦੇ। ਸਾਨੂੰ ਕੋਈ ਫਰਕ ਨਹੀਂ ਜੀ, ਆਪਦੇ ਕੋਲੋਂ ਵੀ ਦੇ ਸਕਦੇ ਹੋ, ਠੀਕ ਹੈ। ਆਪਾਂ ਤਾਂ ਤੁਹਾਡੀ ਖਾਤਰ ਹੀ ਬੈਠੇ, ਤੁਹਾਡੇ ਕੰਮ ਕਰਨਾ ਇਹ, ਤੁਹਾਡੇ ਵਾਸਤੇ ਆਪਾਂ ਸਾਰਾ ਕੁਝ ਕੀਤਾ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਇਹਦਾ ਦੁਪੱਟਾ। ਦੁਪੱਟੇ ਹਜੇ ਰੈਡੀ ਨਹੀਂ ਕੀਤਾ ਜੀ, ਲੈਸ ਲੱਗੂਗੀ ਇਹਦੀ, ਮਸਟਰਡ ਕਲਰ ਦੀ ਲੈਸ ਲੱਗੂ। ਇਸ ਤਰ੍ਹਾਂ ਇਹਦਾ ਦੁਪੱਟਾ ਹੈ, ਜਿਹੜਾ ਆ ਫਲਾਰ ਹੈ ਇਹਦੇ ਨਾਲ ਦਾ ਮੈਚਿੰਗ ਦੁਪੱਟਾ। ਤੇ ਜਿਹੜਾ ਇਹਦਾ ਫੈਬਰਿਕ ਫੈਬਰਿਕ ਦਿਖਾਉਣੀ ਹੈ ਤੁਹਾਨੂੰ ਖੋਲ ਕੇ ਸਾਰਾ ਹੈ ਜੀ, ਔਰਗੈਂਜੇ ਦਾ ਦੁਪੱਟਾ, ਇਸ ਤਰ੍ਹਾਂ ਇਹ ਸੂਟ ਬਣੂਗਾ, ਠੀਕ ਹੈ ਜੀ। ਇਹ ਡਾਈ ਹੋ ਕੇ ਹਜੇ ਆਈ ਸੀਗਾ, ਮੈਂ ਆਖਿਆ ਚਲ ਅੱਜ ਵੀਡੀਓ ਬਣਾ ਕੇ ਵਿੱਚ ਹੀ ਦਿਖਾ ਦਿਆਂ, ਪਰ ਇਹਦੇ ਲੈਸ ਵਗੈਰਾ ਲਾ ਕੇ ਮੈਂ ਇਹਨੂੰ ਹਜੇ ਫਿਨਿਸ਼ਿੰਗ ਦੇਣੀ ਹੈਗੀ ਸਾਰੀ। ਤੇ ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਦਾ ਇਹ ਦੁਪੱਟਾ, ਇਸ ਤਰ੍ਹਾਂ ਇਹ ਸੂਟ ਤਿਆਰ ਹੋਊਗਾ। ਬਹੁਤ ਹੀ ਪਿਆਰਾ ਸੂਟ ਬਣੂ ਜੀ। ਜਿਸ ਭੈਣ ਨੂੰ ਲੋੜ ਹੈ ਸੂਟ ਦੀ, ਜਿਸ ਭੈਣ ਨੇ ਕਰਵਾਉਣਾ ਹੈ, ਸ਼ੌਕੀਨ ਹੁੰਦੀਆਂ ਨੇ ਭੈਣਾਂ ਸੂਟਾਂ ਦੀਆਂ, ਕਿਉਂਕਿ ਹਰ ਇੱਕ ਨੂੰ ਸ਼ੌਂਕ ਹੁੰਦਾ। ਤੁਸੀਂ ਇਹ ਬਾਏ ਕਰ ਸਕਦੇ ਹੋ ਸਿੱਧੂ ਬੁਟੀਕ kotduna ਤੇ ਜੀ। ਸਾਡਾ ਐਡਰੈਸ ਹੈ ਕੋ ਪਿੰਡ kotduna, ਜ਼ਿਲ੍ਹਾ ਬਰਨਾਲਾ। ਉੱਥੇ ਇੱਕ ਸਾਡੇ ਕੋਠੇ ਹੈ ਜੀ ਵਾਹਿਗੁਰੂਪੁਰਾ, ਉੱਥੋਂ ਤੁਸੀਂ ਇਹ ਸ਼ੌਪ ਤੇ ਆ ਕੇ ਵੀ ਲੈ ਸਕਦੇ ਹੋ। ਜੇ ਕੋਈ ਬਣੇ ਹੋਏ ਸੂਟ ਵੇਖਣੇ, ਉਹ ਵੀ ਆਪਣੇ ਕੋਲੇ ਹੈਗੇ ਨੇ, ਰੈਡੀਮੇਡ ਸੂਟ ਵੀ ਹੈਗੇ ਨੇ ਆਪਣੇ ਕੋਲੇ। ਹਰ ਤਰ੍ਹਾਂ ਦੀ ਫੈਬਰਿਕ ਦਾ ਉਹ ਹੈ ਜੀ ਆਪਣੇ ਕੋਲੇ, ਕਿਸੇ ਕਿਸਮ ਦਾ ਐ ਨਹੀਂ ਹੈਗਾ ਵੀ ਤੁਸੀਂ ਨਿਰਾਸ਼ ਹੋ ਕੇ ਮੁੜੋਗੇ, ਤੁਹਾਨੂੰ ਕੁਛ ਮਿਲੂ ਨਹੀਂ। ਬਾਏ ਕਰੋ ਜੀ ਜ਼ਰੂਰ। ਜੇ ਆਨਲਾਈਨ ਮੰਗਵਾਉਣਾ ਤਾਂ ਵੀ ਸਾਡੇ ਤੇ ਵਿਸ਼ਵਾਸ ਕਰਕੇ ਇੱਕ ਸੂਟ ਮੰਗਾਓ ਪਹਿਲਾਂ, ਇੱਕ ਸੂਟ ਮੰਗਵਾ ਕੇ ਵੇਖੋ ਤੁਸੀਂ, ਬਾਅਦ ਦੇ ਵਿੱਚ ਆਰਡਰ ਕਰ ਸਕਦੇ ਹੋ। ਜਦੋਂ ਤੁਹਾਨੂੰ ਵਧੀਆ ਲੱਗਿਆ ਸੂਟ, ਵਧੀਆ ਤੁਹਾਡੇ ਕੋਲ ਕੰਮ ਗਿਆ ਸਾਡਾ, ਤਾਂ ਤੁਸੀਂ ਬਾਅਦ ਦੇ ਵਿੱਚ ਆਰਡਰ ਕਰ ਸਕਦੇ ਹੋ। ਹਾਂਜੀ, ਸਾਡੇ ਵੀਡੀਓ ਨੂੰ ਪਿਆਰ ਦੇਣ ਲਈ thank you ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਸਾਡੇ ਸਾਡੇ ਨਾਲ ਜੁੜਨ ਦਾ ਧੰਨਵਾਦ ਜੀ ਤੁਹਾਡੇ ਤੁਹਾਡਾ ਸਾਰਿਆਂ ਦਾ। ਹਾਂਜੀ, ਮਿਲਦੇ ਹਾਂ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।